ਤੁਹਾਡੇ ਸਾਰਿਆਂ ਦੇ ਨਾਲ ਰੂਬਰੂ ਹੋਣਗੇ ਸਰਦਾਰ Pargat Singh.
ਅ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਬੜੇ ਸ਼ਾਰਟ ਨੋਟਿਸ ਤੇ, ਅ, ਬੜਾ ਇੰਪੋਰਟੈਂਟ ਗੱਲ ਸੀਗੀ ਕਿ ਅ, ਪਿਛਲੇ ਸਮੇਂ ਦੇ ਵਿੱਚ ਖਾਸ ਕਰਕੇ ਜਿਹੜੀ ਕੇਂਦਰ ਸਰਕਾਰ ਆ, ਉਹ ਪੰਜਾਬ ਦੇ ਉੱਤੇ ਕਿਸ ਤਰ੍ਹਾਂ ਅਟੈਕ ਕਰਦੀ ਹੈ ਔਰ ਜਿਹੜੀ ਸੂਬੇ ਦੀ ਸਰਕਾਰ ਹੈ, ਉਹ ਉਹਨੂੰ ਡਿਫੈਂਡ ਨਾ ਕਰਕੇ ਰਾਦਰ ਕਿ ਉਹਨੂੰ ਫੈਸਿਲਿਟੇਟ ਕਰਦੀ, ਉਹਨੂੰ ਸਪੋਰਟ ਕਰਦੀ ਆ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬੀਬੀਐਮਬੀ ਦੇ ਵਿੱਚ ਜਿਹੜੀਆਂ ਸਾਡੀਆਂ ਪਾਵਰਸ, ਖਾਸ ਕਰਕੇ ਡੈਮ ਸੇਫਟੀ ਐਕਟ ਦੇ ਦੁਆਰਾ ਜਿਹੜੀਆਂ ਖੋਹੀਆਂ ਗਈਆਂ ਔਰ ਉੱਥੇ ਇੰਪਲੀਮੈਂਟੇਸ਼ਨ ਜਿਹੜੀ ਆ ਸੀਆਈਐਸਐਫ ਲਾ ਕੇ ਕੀਤਾ ਗਿਆ, ਔਰ ਭਗਵੰਤ ਮਾਨ ਜੀ ਨੇ on the floor of the house ਇਹ ਕਮਿਟ ਕੀਤਾ ਸੀਗਾ ਕਿ ਅਸੀਂ ਆਪਣਾ ਪੰਜਾਬ ਦਾ ਡੈਮ ਸੇਫਟੀ ਐਕਟ ਲਿਆਵਾਂਗੇ। ਲੇਕਿਨ ਬਦਕਿਸਮਤੀ ਇਹ ਆ ਕਿ ਡੈਮ ਸੇਫਟੀ ਐਕਟ ਤਾਂ ਕੀ ਲਿਆਉਣਾ ਸੀ, ਇੱਕ ਡਰਾਮਾ ਕਰਕੇ ਉੱਥੇ ਜਾ ਕੇ ਫੋਟੋ ਖਿਚਾ ਕੇ, ਪੰਜਾਬ ਪੁਲਿਸ ਲਾ ਕੇ ਤੇ ਉਹ ਡੈਮ ਸੇਫਟੀ ਐਕਟ ਬੀਜੇਪੀ ਦੇ ਕਹਿਣ ਤੇ ਨਹੀਂ ਲੈ ਕੇ ਆਏ, ਜਿਹਦੇ ਨਾਲ ਬੀਬੀਐਮਬੀ ਦੇ ਵਿੱਚ ਸਾਡਾ ਜਿਹੜਾ ਸਟੇਕ ਹੈ ਉਹ ਬਹੁਤ ਘਟ ਗਿਆ, ਰਾਦਰ ਕਿ ਸਾਡੇ ਕੋਲ ਉਹ ਜਾਂਦਾ ਲੱਗਿਆ। ਇਸੇ ਤਰ੍ਹਾਂ ਹੀ ਐਜੂਕੇਸ਼ਨ, ਨੈਸ਼ਨਲ ਐਜੂਕੇਸ਼ਨ ਪਾਲਿਸੀ ਆ, ਉਹਦੇ ਵਿੱਚ ਬਿਲਕੁਲ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਨੇ ਕਿਸੇ ਚੀਜ਼ ਨੂੰ ਵੀ ਡਿਫੈਂਡ ਨਹੀਂ ਕੀਤਾ। ਔਰ ਹੁਣ ਪਿਛਲੇ ਸਮੇਂ ਦੇ ਵਿੱਚ ਖਾਸ ਕਰਕੇ ਪੰਜਾਬ ਯੂਨੀਵਰਸਿਟੀ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਿਛਲੇ ਸਮੇਂ 'ਚ ਇੱਕ ਸੈਮੀਨਾਰ ਹੋਣਾ ਸੀ, ਜਿਹਨੂੰ ਇਸ ਤਰੀਕੇ ਨਾਲ ਬੰਦ ਕੀਤਾ ਗਿਆ ਕਿ ਤੁਸੀਂ ਇਹਦੀ ਬੈਕਗ੍ਰਾਉਂਡ ਦੱਸੋਗੇ, ਕੀ ਟੌਪਿਕ ਹੈਗਾ, ਕੀ ਕੌਣ-ਕੌਣ ਬੁਲਾਰੇ ਹੈਗੇ ਤਾਂ ਕੀ ਕੀ ਬੋਲਣਗੇ। ਔਰ ਉਹਦੇ ਤੋਂ ਬਾਅਦ ਜਿਹੜੀ ਨਵੀਂ ਐਡਮਿਸ਼ਨ ਬੱਚਿਆਂ ਦੀ ਹੋਈ ਆ, ਉਹਦੇ ਕੋਲ ਵਿਦ ਰਾਈਡਰਸ ਐਫੀਡੇਵਿਟ ਲਿਆ ਲਿਆ ਗਿਆ ਵੀ ਤੁਸੀਂ ਕੈਂਪਸ ਦੇ ਵਿੱਚ ਕੋਈ ਵੀ ਇਹੋ ਜਿਹੀ ਗਤੀਵਿਧੀ ਨਹੀਂ ਕਰ ਸਕਦੇ, ਪ੍ਰੋਟੈਸਟ ਨਹੀਂ ਕਰ ਸਕਦੇ, ਉੱਚੀ ਨਹੀਂ ਇੰਨੀ ਆਵਾਜ਼ 'ਚ ਰੱਖ ਸਕਦੇ ਆ, ਆਹ ਕਰ ਸਕਦੇ ਆ, ਆਹ ਕਰ ਸਕਦੇ, ਪੰਜ ਸੱਤ ਕਲੌਜ਼ਸ ਲਾ ਕੇ। ਔਰ ਜਿਹੜਾ ਹੁਣ ਹੈ ਬਿਲਕੁਲ ਸੈਨੇਟ ਨੂੰ ਖਤਮ ਕਰ ਦੇਣਾ, ਜਿਹਦੇ ਵਿੱਚ ਸਾਡੇ ਸੱਤ ਜ਼ਿਲ੍ਹਿਆਂ ਦੇ ਜਿਹੜੇ ਕਨਸਟੀਚੁਐਂਟ ਕਾਲਜਸ ਹੈਗੇ ਆ, ਅਫੀਲੀਏਟਡ ਹੈ, ਤਿੰਨ ਰੀਜਨਲ ਕੈਂਪਸ ਹੈ ਔਰ ਉਹਦੇ ਵਿੱਚ ਡੀਪੀਆਈ ਕਾਲਜਸ ਜਿਹੜਾ ਉਹਦਾ ਪੂਰਾ ਰੋਲ ਹੈ, ਕਿਉਂਕਿ ਜਦੋਂ ਸਾਡੇ ਕਾਲਜਸ ਦਾ ਰੋਲ ਹੈ ਤੇ ਫਿਰ ਸਾਡਾ, ਕਿਉਂਕਿ ਅਸੀਂ ਸਟੇਕ ਹੋਲਡਰ ਆ, ਸਭ ਤੋਂ ਵੱਡੇ ਸਟੇਕ ਹੋਲਡਰ ਉਹਦੇ ਵਿੱਚ ਅਸੀਂ ਆ। ਲੇਕਿਨ ਬਦਕਿਸਮਤੀ ਇਹ ਆ ਕਿ ਉਸ ਸਾਰੀ ਪ੍ਰਕਿਰਿਆ ਨੂੰ ਉਹਨੂੰ ਬਿਲਕੁਲ ਦਰਕਿਨਾਰ ਕਰਕੇ ਉਹਦੇ ਵਿੱਚ ਬਿਲਕੁਲ ਇਹੋ ਜਿਹੀ ਪ੍ਰਕਿਰਿਆ ਜਿਹੜੀ ਆ ਸਟੈਬਲਿਸ਼ ਕਰ ਦਿੱਤੀ ਜਿਹੜੀ ਬਿਲਕੁਲ ਸਰਕਾਰੀ ਹੋਵੇ, ਕਿਉਂਕਿ ਇਹਨੂੰ ਆਰ ਐਸ ਐਸ ਡਰਾਈਵ ਕਰ ਰਹੀ ਆ। ਕਿਉਂਕਿ ਮੈਨੂੰ ਲੱਗਦਾ ਸਾਰੇ ਕਾਲਜਸ ਦੇ ਵਿੱਚ ਹੌਲੀ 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 ਇਹ ਜਿਹੜੇ ਪ੍ਰਿੰਸੀਪਲ ਤੱਕ ਵੀ ਜਿਹੜੇ ਆ, ਸਟਾਫ ਤੱਕ ਵੀ ਜਿਹੜਾ ਉਹ ਆਰ ਐਸ ਐਸ ਦੀ ਬੈਕਗਰਾਉਂਡ ਦਾ ਲਾਇਆ ਜਾ ਰਿਹਾ। ਔਰ ਖਾਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਆ, ਉਹਦਾ ਬਿਲਕੁਲ ਰਿਐਕਟ ਨਾ ਕਰਨਾ, ਕਿਉਂਕਿ ਜਦੋਂ ਵੀ ਮੈਂ ਗੱਲ ਕਰਦਾ ਮੈਂ ਬਿਲਕੁਲ ਤੱਥਾਂ ਦੇ ਆਧਾਰ ਤੇ, ਤੇ ਜਦੋਂ ਵੀ ਮੈਂ ਇਹਨਾਂ ਨੂੰ ਕਹਿੰਦਾ ਵੀ ਇਹ ਬੀਜੇਪੀ ਦੀ ਬੀ ਟੀਮ ਆ, ਇਹਨਾਂ ਨੂੰ ਤਕਲੀਫ ਬੜੀ ਹੁੰਦੀ ਆ। ਲੇਕਿਨ ਹੁਣ ਤਾਂ ਮੈਨੂੰ ਲੱਗਦਾ ਕਿ ਇਹ ਬਿਲਕੁਲ ਨੰਗਾ ਚਿੱਟਾ ਇਹਨਾਂ ਨੇ ਇਹੋ ਜਿਹੀ ਕਮਿਟਮੈਂਟ ਕਰ ਲਈ ਵੀ ਜੋ ਤੁਸੀਂ ਇਹ ਤਾਂ ਹੁਣ ਈਵਨ ਕਿ ਸੈਨੇਟ ਨੂੰ ਬਿਲਕੁਲ ਖਤਮ ਕਰਨਾ, ਇਹਦਾ ਮਤਲਬ ਤਾਂ ਇਹ ਆ ਵੀ ਕੱਲ੍ਹ ਨੂੰ ਜੋ ਇਹਨਾਂ ਨੇ ਚਾਹੇ ਜੇ ਐਂਡ ਕੇ ਦੇ ਵਿੱਚ ਕੀਤਾ, ਮੈਨੂੰ ਲੱਗਦਾ ਵੀ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਲੱਗਦਾ ਵੀ ਪੰਜਾਬ 'ਚ ਸਿਰਫ ਸਾਨੂੰ ਸੱਤਾ ਚਾਹੀਦੀ ਆ, ਭਾਵੇਂ ਇੱਥੇ ਵੋਟਾਂ ਹੋਣ ਚਾਹੇ ਨਾ ਹੋਣ। ਮੈਨੂੰ ਲੱਗਦਾ ਕਨਸਟੀਟਿਊਸ਼ਨਲੀ ਇਹ ਬਿਲਕੁਲ ਇਹ ਜਿਹੀਆਂ ਅਮੈਂਡਮੈਂਟਸ ਜਿਹੜੀਆਂ ਲਿਆ ਨਹੀਂ ਸਕਦੇ, ਜਿਹੜੀਆਂ ਨਹੀਂ ਲਿਆ ਕੇ ਉਹਦੇ ਤੇ ਪੂਰਾ ਕਬਜ਼ਾ ਕਰ ਲਿਆ। ਔਰ ਬਿਲਕੁਲ ਅਸੀਂ ਇਸ ਗੱਲ ਨੂੰ ਸਹਿਣ ਨਹੀਂ ਕਰਾਂਗੇ ਔਰ ਇਹਨੂੰ ਜਿੱਥੇ ਤੱਕ ਵੀ ਲੜਾਈ ਲੜਨ ਦੀ ਜ਼ਰੂਰਤ ਹੈਗੀ ਅਸੀਂ ਲੜਾਂਗੇ। ਔਰ ਮੈਂ ਤਾਂ ਰਾਦਰ ਕੇ ਪੋਲੀਟੀਕਲ ਲੋਕਾਂ ਨੂੰ ਕਹਿੰਦਾ ਪਾਰਟੀ ਲੈਵਲ ਤੋਂ ਵੀ ਉੱਤੇ ਉੱਠ ਕੇ, ਕਿਉਂਕਿ ਜਿਸ ਤਰ੍ਹਾਂ ਦੇ ਹਮਲੇ ਪੰਜਾਬ ਦੇ ਉੱਤੇ ਹੋ ਰਹੇ ਆ, ਜਿਸ ਤਰ੍ਹਾਂ ਦੇ ਫੈਡਰਲ ਸਟਰਕਚਰ ਜਿਹੜਾ ਆ ਉਹ ਸਾਡੇ ਤੇ ਹਮਲੇ ਕਰ ਰਿਹਾ ਔਰ ਸਾਡੀਆਂ ਜਿਹੜੀਆਂ ਪਾਵਰਸ ਆ ਉਹਨੂੰ ਖੋਹ ਕੇ, ਔਰ ਸਾਡੀ ਖਾਸ ਕਰਕੇ ਹੁਣ ਐਜੂਕੇਸ਼ਨ ਦੀ ਜਿਹੜੀ ਗੱਲ ਆਈ ਆ ਤੇ ਉਹਦੇ ਵਿੱਚ ਜਗ੍ਹਾ ਤੇ ਇੱਕ ਕਬੱਡੀ ਪਲੇਅਰ ਦਾ ਕਤਲ, ਇੱਕ ਜੰਡਿਆਲੇ ਔਰ ਇੱਕ ਲੁਧਿਆਣੇ। ਮੈਨੂੰ ਲੱਗਦਾ ਲਾਅ ਐਂਡ ਆਰਡਰ ਨਾਂ ਚੀਜ਼ ਨਹੀਂ ਰਹਿ ਗਈ। ਮੈਨੂੰ ਲੱਗਦਾ ਜਿਹੜੀ ਫੋਰਸ ਆ ਉਹਦਾ ਮੋਰਾਲ ਇੱਕ ਡਿਫਰੈਂਟ ਲੈਵਲ ਤੇ ਪਹੁੰਚ ਗਿਆ ਔਰ ਪ੍ਰੋਫੈਸ਼ਨਲ ਫੋਰਸ ਜਿਹੜੀ ਹੁੰਦੀ ਸੀ ਉਹ ਮੈਨੂੰ ਲੱਗਦਾ ਕਿ ਕਿਸੇ ਡਿਫਰੈਂਟ ਲੈਵਲ ਤੇ ਚਲੇ ਗਈ। ਕਿਉਂਕਿ ਮੈਂ ਤਾਂ ਹਮੇਸ਼ਾ ਇੱਕੋ ਗੱਲ ਕਹਿੰਦਾ ਵੀ ਜਦੋਂ ਜਦੋਂ ਵੀ ਪੁਲਿਸ ਨੂੰ ਤੁਸੀਂ ਮਿਸਯੂਜ਼ ਕਰੋਗੇ, ਪੋਲੀਟੀਕਲ ਸਿਸਟਮ ਮਿਸਯੂਜ਼ ਕਰੂਗਾ, ਉਹ ਜੇ ਤੁਸੀਂ ਦੋ ਇਸ਼ੂਜ਼ ਤੇ ਮਿਸਯੂਜ਼ ਕਰੋਗੇ, ਪੁਲਿਸ ਆਪਣੇ ਆਪ ਦੇ ਵਿੱਚ ਦਸ ਇਸ਼ੂਜ਼ ਜਿਹੜੇ ਆ ਉਹ ਮਿਸਯੂਜ਼ ਕਰੂਗੀ ਔਰ ਪ੍ਰੋਫੈਸ਼ਨਲਿਜ਼ਮ ਜਿਹੜਾ ਆ ਉਹ ਕਿਤੇ ਦੂਰ ਚਲੇ ਗਿਆ। ਹੁਣ ਤਾਂ ਮੈਨੂੰ ਲੱਗਦਾ ਵੀ ਕਰਪਸ਼ਨ ਜਿਹੜਾ ਆ, ਕਿਉਂਕਿ ਹੁਣ ਇੱਕ ਤਾਂ ਫੜਿਆ ਗਿਆ ਤੇ ਹੋਰ ਬਹੁਤ ਇੱਦਾਂ ਦੇ ਲੋਕ ਹੈਗੇ ਆ ਜਿਹੜੇ, ਸੱਚੀ ਗੱਲ ਹੈ, ਜਿਹੜਾ ਨੇ ਇਸ ਗੱਲ ਤੇ ਮੇਰਾ ਖਿਆਲ ਹੈ ਕਿ ਇੰਨਾ ਹੈਵੀ ਹੋ ਗਏ, ਪੋਲੀਟੀਕਲ ਸਿਸਟਮ ਤੇ ਵੀ ਇੰਨਾ ਹੈਵੀ ਹੋ ਗਏ, ਉਹ ਇਸ ਕਰਕੇ ਹੋਏ ਆ ਕਿ ਅਸੀਂ ਉਹਨਾਂ ਨੂੰ ਬੇਸਿਕਲੀ ਪੁਲਿਸ ਨੂੰ ਮਿਸਯੂਜ਼ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ।
सर, रिपोर्ट मुताबिक राज्यपाल ने भ्रष्टाचार मुकदमा चलाने की मंजूरी दे दी है बिक्रमजीत मजीठिया के खिलाफ, तो वहीं विजिलेंस ब्यूरो ने सात सौ करोड़ संपत्ति के सबूत जुटाए हैं, कैसे देखते हैं इसे?
नहीं, देखिए, गवर्नर की मंजूरी जिसमें ज़रूरी है गवर्नर देगा, नेचुरली है। इन्वेस्टिगेशन तो कहीं ना कहीं पार्ट होगा और अगर किसी ने भ्रष्टाचार किया तो उसके खिलाफ जो है वो कार्रवाई होनी चाहिए, लेकिन पॉलिटिकल वेंडेटा ਜਿਹੜਾ जो नहीं होना चाहिए।
हम्म। अगर बात की जाए, अभी थोड़ी देर पहले ही एक्स ई डी ऑफिसर निरंजन सिंह द्वारा press conference की गई। उन्होंने कहा कि राज्य जो अ, पुलिस अधिकारी है, पिछली सरकार बचाती आई, इस सरकार ने बेशक उन पर जो एक्शन लिया लेकिन गिरफ्तारी अभी भी नहीं हो पाई और भ्रष्टाचार जो है पिछली सरकारें और इस सरकार में भी देखने को मिल रहा है।
ਤੁਹਾਡੇ ਜਿਹੜੇ ਮੁੱਖ ਮੰਤਰੀ ਸੀ, ਉਹਨਾਂ ਦੇ ਉੱਪਰ ਵੀ ਕਈ ਸਵਾਲ ਜਿਹੜੇ ਖੜੇ ਕੀਤੇ।
कैप्टन अमरिंदर सिंह पर अ, कैप्टन अमरिंदर सिंह का नाम लिया गया, उन्होंने कहा कि उनके द्वारा कोई कार्रवाई नहीं की जा रही थी और उन्हें मेडल दिए गए।
नहीं, देखिए, मैं तो ये कहता हूँ कि जो भी होम मिनिस्टर होता है उसकी ये जिम्मेवारी बनती है। आज अगर होम मिनिस्टर भगवंत सिंह मान है, साढ़े तीन पौने चार साल हो गए और पिछली बार जो होम मिनिस्टर था पिछले तीन महीने को छोड़ के कैप्टन अमरिंदर सिंह होम मिनिस्टर थे। अगर बेअदबियों के ऊपर कार्रवाई जितनी होनी चाहिए वो नहीं हुई, अगर पुलिस के भ्रष्टाचार के ऊपर कार्रवाई नहीं हुई तो कैप्टन अमरिंदर सिंह उसके लिए जिम्मेवार हैं।
हम्म। हम्म।
और मैं फिर रिपीट करता हूं कि राहुल गांधी ने उनको इसीलिए रिमूव किया था कि उन्होंने खास करके बेअदबियों के मामले में और जो भ्रष्टाचार था उसके मामले में उन्होंने जो कार्रवाई करनी चाहिए वो नहीं की।
हम्म। अ, अभी कैप्टन अमरिंदर सिंह भी एक्टिव हुए हैं बाई इलेक्शन को लेकर, उन्होंने भी स्टेटमेंट दी है, चाहे राजा वड़िंग है चाहे नवजोत सिंह सिद्धू। नवजोत सिंह सिद्धू को लेकर खासकर बोले कि जब वो मंत्री थे तब उनकी कोई फाइलें तक पास नहीं होती थी, पेंडिंग पड़ा रहता था काम, और ऐसे मंत्रियों की मैं क्यों मानूं।
नहीं, फिर उनको एक्शन लेना चाहिए था, उस टाइम एक्शन लेना चाहिए था। एक्चुअली जितना मैं ये जितना तामझाम देख रहा हूँ, चाहे कोई एक्स ऑफिसर्स है, चाहे कोई रिटायर पॉलिटिशियंस हैं, दोबारा एक्टिव होते हैं, जब इनके पास पावर होती है उस समय ये मेरा ख्याल है कि जो करना चाहिए वो नहीं करते। मैं एक बार एक ए डी जी पी बहुत डींगे मार रहा था कि मेरे पास ये लिस्ट है इतने लोगों की आ, आ, जो खास करके ड्रग्स में इन्वॉल्व हैं। तो मैं उनसे को एक बार पूछा कि आप रिटायरमेंट होने के बाद ही ऐसी बातें क्यों बोलते हो?
हम्म।
जब आप एक्टिव जॉब में होते हो, आप एक्टिव पावर में होते हो,
हम्म।
एक्चुअली फ़ायदा उस चीज़ का तब होता है जब आप उस समय ऐसा इशू खड़ा करो जो स्टेट को और देश को और जो लोगों को जो ठीक रास्ते पर लेके आए। अगर आप रिटायरमेंट के बाद, तो मेरा ख्याल है कि कोई फ़ायदा होता नहीं है और ऐसी स्टेटमेंटों का मेरे को नहीं लगता कोई सिस्टम के ऊपर ज़्यादा असर रहता।
ਨਿਰੰਜਨ ਸਿੰਘ ਦਾ ਕਹਿਣਾ ਕਿ ਗੁੰਮਰਾਹ ਕਰਦੇ ਪਏ ਕੈਪਟਨ ਅਮਰਿੰਦਰ ਸਿੰਘ, ਕਿਉਂਕਿ ਇਹਨਾਂ ਵੱਲੋਂ ਹੀ ਜ਼ਿਆਦਾ ਡਰੱਗ ਸੀ ਤੇ ਜ਼ਿਆਦਾ ਗੈਂਗਸਟਰ ਸੀ।
ਨਹੀਂ, ਮੈਂ ਦੇਖੋ ਕੈਪਟਨ ਅਮਰਿੰਦਰ ਸਿੰਘ ਬਾਰੇ ਤਾਂ ਇੰਨਾ ਹੀ ਕਹਿਣਾ ਕਿ ਉਹ ਹੋਮ ਮਿਨਿਸਟਰ ਸੀਗੇ, ਚੀਫ ਮਿਨਿਸਟਰ ਸੀਗੇ, ਸੋ ਮੇਰਾ ਖਿਆਲ ਹੈ ਕਿ ਉਦੋਂ ਉਹਨਾਂ ਨੂੰ ਉਸ ਗੱਲ ਤੇ ਐਕਸ਼ਨ ਲੈਣਾ ਚਾਹੀਦਾ ਸੀ।
ਇੱਕ ਜਿਹੜਾ ਪੰਜਾਬ ਯੂਨੀਵਰਸਿਟੀ ਵਾਲਾ ਤੁਸੀਂ ਇਸ਼ੂ ਰੇਜ਼ ਕੀਤਾ ਜੀ, ਵੀ ਇਹਦਾ ਜਿਹੜਾ ਜਿਵੇਂ ਉਹਨਾਂ ਨੇ ਡਿਲੂਟ ਕੀਤੀ ਪੰਜਾਬ ਦੀ ਇਲੈਕਸ਼ਨ ਵਾਲੀ, ਮਤਲਬ ਇਹ ਆਰਐਸਐਸ ਦਾ ਜਿਵੇਂ ਬਾਕੀ ਥਾਵਾਂ ਤੇ ਜਿੱਦਾਂ ਕਾਂਗਰਸ ਅਲੈਜ ਕਰਦੀ, ਤੁਸੀਂ ਵੀ ਕਿਹਾ, ਉਹਦੀ ਪਾਰਟ ਦੀ ਐਕਸਟੈਂਸ਼ਨ ਆ ਟੁਵਰਡਸ ਪੰਜਾਬ ਜਾਂ ਇਹਦੇ 'ਚ ਕੁਝ ਨਾਲ ਹੋਰ ਵੀ ਹੈ?
ਨਹੀਂ ਨਹੀਂ, ਉਹਦਾ ਹੀ ਪਾਰਟ ਹੈ, ਉਹਦੀ ਐਕਸਟੈਂਸ਼ਨ ਹੈਗੀ ਆ, ਕਿਉਂਕਿ ਆਰਐਸਐਸ ਬੇਸਿਕਲੀ ਬਹੁਤ, ਦੇਖੋ, ਬਹੁਤ ਸੂਬਿਆਂ ਦੇ ਵਿੱਚ ਉਹਨਾਂ ਨੇ ਐਜੂਕੇਸ਼ਨ ਸਿਸਟਮ ਨੂੰ ਆਰਐਸਐਸ ਦੇ ਥਰੂ ਕੰਟਰੋਲ ਕੀਤਾ, ਲੇਕਿਨ ਪੰਜਾਬ ਦੇ ਵਿੱਚ ਪੰਜਾਬ ਦੀ ਜਿਹੜੀ ਅੱਜ ਦੀ ਸਰਕਾਰ ਹੈ ਆਮ ਆਦਮੀ ਪਾਰਟੀ, ਕਿਉਂਕਿ ਉਹਨਾਂ ਦੀ ਬੀ ਟੀਮ ਹੈ। ਮੈਂ ਤਾਂ ਭਗਵੰਤ ਮਾਨ ਨੂੰ ਔਰ ਹਰਜੋਤ ਬੈਂਸ ਨੂੰ, ਕਿਉਂਕਿ ਜਦੋਂ ਜਦੋਂ ਵੀ ਇਸ਼ੂ ਖੜੇ ਹੋਏ ਆ, ਜਦੋਂ ਜਦੋਂ ਵੀ ਈਵਨ ਵਿਧਾਨ ਸਭਾ ਦੇ ਵਿੱਚ ਭਾਵੇਂ ਥੋੜਾ ਸਮਾਂ ਦਿੰਦੇ ਬੋਲਣ ਲਈ, ਲੇਕਿਨ ਮੈਂ ਇਹਨਾਂ ਨੂੰ ਕਿਹਾ ਤੁਸੀਂ ਖੜੇ ਤਾਂ ਹੋਵੋ, ਸਾਨੂੰ ਨਾਲ ਤਾਂ ਲੈ ਕੇ ਚਲੋ, ਚਾਹੇ ਚਾਹੇ ਬੀਬੀਐਮਬੀ ਦੀ ਗੱਲ ਹੋਵੇ, ਚਾਹੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੀ ਗੱਲ ਹੋਵੇ, ਚਾਹੇ ਹਾਂ ਹੁਣ ਸੈਨੇਟ ਦੀ ਗੱਲ ਹੋਵੇ। ਮੈਨੂੰ ਲੱਗਦਾ ਕਿ ਹਰ ਹਮਲਾ ਜਿਹੜਾ ਉਹ ਪੰਜਾਬ ਦੇ ਉੱਤੇ ਇਹੋ ਜਿਹਾ ਹੋ ਰਿਹਾ ਕਿ ਪੰਜਾਬ ਦਾ ਓਵਰਆਲ ਜਿਹੜਾ ਸਟਰਕਚਰ ਆ ਉਹਨੂੰ ਵੀਕ ਕੀਤਾ ਜਾ ਰਿਹਾ। ਕੱਲ੍ਹ ਨੂੰ ਇਹ ਗੱਲ ਚੰਡੀਗੜ੍ਹ ਤੇ ਹੋਊਗੀ ਤੇ ਜਦੋਂ ਚੰਡੀਗੜ੍ਹ ਵੱਲ ਨੂੰ ਹੋ ਗਈ, ਕਿਉਂਕਿ ਪਹਿਲਾਂ ਬੀਬੀਐਮਬੀ ਤੇ ਜਿਹੜਾ ਹੌਲੀ ਹੌਲੀ ਚੁੱਪ ਕਰ ਗਏ, ਫਿਰ ਐਜੂਕੇਸ਼ਨ ਪਾਲਿਸੀ ਤੇ ਚੁੱਪ ਕਰ ਗਏ, ਹੁਣ ਸੈਨੇਟ ਤੇ ਚੁੱਪ ਕਰ ਗਏ, ਕੱਲ੍ਹ ਨੂੰ ਚੰਡੀਗੜ੍ਹ ਵੀ ਕਹਿਣਗੇ ਵੀ ਹਾਂ ਵੀ, ਕਿਉਂਕਿ ਭਗਵੰਤ ਮਾਨ ਨੇ ਤਾਂ ਦਸ ਏਕੜ ਜ਼ਮੀਨ ਵੀ ਦੇ ਦਿੱਤੀ ਸੀ, ਇੱਕ ਵਾਰੀ ਅਨਾਉਂਸਮੈਂਟ ਕਰ ਦਿੱਤੀ ਸੀ। ਅੱਛਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਆਮ ਆਦਮੀ ਪਾਰਟੀ ਕਿਸ ਬੇਸਿਸ ਤੇ ਕੀ ਕੀ ਕੰਮ ਜਿਹੜੇ ਉਹ ਕਰ ਰਹੀ ਹੈਗੀ।
अच्छा
ਸਰ, ਇੱਕ ਇੱਕ ਗੱਲ ਹੋਰ, ਕਬੱਡੀ ਪਲੇਅਰ ਦੇ ਪਰਿਵਾਰ ਦੇ ਜਿਹੜਾ ਹੈ ਸੰਸਕਾਰ ਕਰਨ ਤੋਂ ਮਨਾ ਕਰਤਾ। ਉਹ ਕਹਿੰਦੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਅਸੀਂ ਸੰਸਕਾਰ ਨਹੀਂ ਕਰਾਂਗੇ। ਉੱਥੇ ਕੱਲ ਤੁਹਾਡੇ ਸੂਬਾ ਪ੍ਰਧਾਨ ਨੇ ਵੀ ਕਿਹਾ ਕਿ ਉਹ ਜੇਲਰ ਨੂੰ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਨਹੀਂ ਤਾਂ ਦੋ ਦਿਨ ਬਾਅਦ ਜਿਹੜਾ ਪੂਰੀ ਕਾਂਗਰਸ ਜਿਹੜਾ ਪੀਏਪੀ ਜਾਮ ਕਰੇਗੀ। ਕੀ ਹਰ ਗੱਲ ਤੇ ਹੁਣ ਧਰਨੇ ਲਗਾਉਣੇ ਪੈਣਗੇ ਇਨਸਾਫ ਲੈਣ ਲਈ?
ਤੁਸੀਂ ਕੋਈ ਨਵਾਂ ਆਈਡੀਆ ਦੇ ਦਿਓ, ਆਪਾਂ ਉਹ ਕਰ ਲੈਂਦੇ ਹਾਂ। ਦੇਖੋ, ਗੱਲ ਤਾਂ ਡੈਮੋਕ੍ਰੇਸੀ ਦੇ ਵਿੱਚ ਹੁਣ ਤੁਸੀਂ ਕਿਸੇ ਦੇ ਕਹਿ ਲਓ ਚਪੇੜਾਂ ਤਾਂ ਮਾਰ ਨਹੀਂ ਸਕਦੇ। ਡੈਮੋਕ੍ਰੇਸੀ ਦੇ ਵਿੱਚ ਵੈਸੇ ਤਾਂ ਇੰਨੀ ਸ਼ਰਮ ਦੀ ਗੱਲ ਹੀ ਬਹੁਤ ਹੁੰਦੀ ਆ ਵੀ ਪਹਿਲਾਂ ਪਹਿਲਾਂ ਮੈਮੋਰੰਡਮ ਦਿੱਤੇ ਜਾਂਦੇ ਸੀਗੇ ਵੀ ਇੱਕ ਜਗ੍ਹਾ ਇਕੱਠੇ ਹੋ ਕੇ ਮੈਮੋਰੰਡਮ ਦੇ ਕੇ ਉਹ ਫਿਰ ਉਹਦੇ ਕਿਤੇ ਨਾ ਕਿਤੇ ਕਾਰਵਾਈ। ਦੇਖੋ, ਡੈਮੋਕ੍ਰੇਸੀ ਇੱਕ ਬਿਊਟੀਫੁਲੀ ਡਿਜ਼ਾਈਨਡ ਪ੍ਰੋਗਰਾਮ ਵੀ ਹੈਗਾ, ਪਰ ਉੱਥੇ ਜੇ ਕਿਤੇ ਨਾ ਕਿਤੇ ਉਹ ਲਾਈਨ ਜਿਹੜੀ ਆ ਕ੍ਰਾਸ ਨਾ ਕੀਤੀ ਜਾਵੇ ਤੇ ਜਦੋਂ ਸਰਕਾਰਾਂ ਇੰਨੀਆਂ ਬੇਸ਼ਰਮ ਹੋ ਜਾਣ, ਮੈਂ ਬੇਸ਼ਰਮ ਇਸ ਕਰਕੇ ਕਹਿੰਦਾ ਵੀ ਚਾਹੇ ਸੂਬੇ ਦੀ ਸਰਕਾਰ ਹੋਵੇ ਚਾਹੇ ਦੇਸ਼ ਦੀ ਸਰਕਾਰ ਹੋਵੇ, ਉਹ ਕਹਿੰਦੇ ਜਾਓ ਅਸੀਂ ਨਹੀਂ ਮੰਨਦੇ। ਉਹਦੇ ਵਿੱਚ ਹੁਣ ਹੋਰ ਓਪੋਜੀਸ਼ਨ ਦੇ ਤੌਰ ਤੇ ਜਾਂ ਜਿਹੜੀਆਂ ਕੋਈ ਜਥੇਬੰਦੀਆਂ ਵੀ ਹੈਗੀਆਂ, ਚਾਹੇ ਸਾਡੀਆਂ ਈਵਨ ਕਿਸਾਨ ਜਥੇਬੰਦੀਆਂ ਚਾਹੇ ਹੋਰ ਜਥੇਬੰਦੀਆਂ ਹੈਗੀਆਂ, ਉਹਨਾਂ ਕੋਲ ਫਿਰ ਹੋਰ ਚੋਇਸ ਨਹੀਂ ਰਹਿ ਜਾਂਦੀ, ਉਹਦੇ ਲਈ ਮਜਬੂਰ ਹੋਣਾ ਪੈਂਦਾ। ਹੁਣ ਕਿਸਾਨ ਹੈ, ਕਿਸਾਨਾਂ ਨੇ ਜੇ ਡੇਢ ਸਾਲ ਧਰਨਾ ਲਾਇਆ ਤੇ ਇੱਕ ਮਜਬੂਰੀ ਸੀਗੀ। ਆਪਾਂ ਸਮਝਦੇ ਹਾਂ ਕਿ ਲੋਕ ਉਹਦੇ ਨਾਲ ਖੱਜਲ ਖਰਾਬ ਹੁੰਦੇ ਹੈਗੇ ਆ। ਜੇ ਮੰਨ ਲਓ ਅਸੀਂ ਪੀਏਪੀ ਧਰਨਾ ਲਾਵਾਂਗੇ ਤਾਂ ਸ਼ਹਿਰ ਦੀ ਸਾਰੀ ਜਿਹੜੀ ਟ੍ਰੈਫਿਕ ਆ ਜਾਂ ਜਿਨ੍ਹਾਂ ਨੇ ਵੀ ਆਉਣਾ ਜਾਣਾ ਹੈਗਾ ਉਹ ਤਹਿਸ ਨਹਿਸ ਹੋ ਜਾਊਗਾ। ਲੇਕਿਨ ਐਟ the same time ਸਰਕਾਰ ਤਾਂ ਇੰਨੀ ਬੇਸ਼ਰਮ ਹੋਈ ਪਈ ਆ ਵੀ ਉਹਨਾਂ ਦੇ ਕੰਨ ਤੇ ਤਾਂ ਜੂੰ ਨਹੀਂ ਸਰਕਦੀ, ਫਿਰ ਕੁਛ ਨਾ ਕੁਛ ਤੇ ਕਹਿਣਾ ਪਊਗਾ।
अच्छा सर, अगर बात
ਜੇ ਖਿਡਾਰੀਆਂ ਦੀ ਇਸ ਤਰ੍ਹਾਂ ਮੌਤ ਹੋਊਗੀ, ਜੇ ਖਿਡਾਰੀਆਂ ਦੀ ਇਸ ਤਰ੍ਹਾਂ ਮੌਤ ਹੋਵੇਗੀ, ਗੋਲੀਆਂ ਵੱਜਣਗੀਆਂ, ਫਿਰ ਕਿਸ ਤਰ੍ਹਾਂ ਪੰਜਾਬ ਦੇ ਬੱਚੇ ਖੇਡਾਂ ਵੱਲ ਜਾਣਗੇ?
ਨਹੀਂ ਦੇਖੋ, ਮੈਂ ਤਾਂ ਮਤਲਬ ਇਹ ਬੜੀ ਹੈਰਾਨਗੀ ਦੀ ਗੱਲ ਹੈਗੀ ਵੀ ਇੱਕ ਦਿਨ ਦੇ ਵਿੱਚ ਤਿੰਨ ਇੰਸੀਡੈਂਟ ਜਿਹੜੇ ਆ ਉਹ ਹੋਏ ਆ। ਔਰ ਉਹ ਤਿੰਨੇ ਇਨਸੀਡੈਂਟ ਜਿਹੜੇ ਆ, ਉਹ ਮੈਨੂੰ ਲੱਗਦਾ ਕਿ ਜਿਹੜੇ ਲਾਅ ਐਂਡ ਆਰਡਰ ਨੂੰ ਬੜਾ ਕਲੀਅਰ ਕੱਟ ਦਰਸਾ ਰਿਹਾ ਵੀ ਇਹਦਾ ਮਤਲਬ ਪੁਲਿਸ ਦਾ ਕੰਟਰੋਲ ਜਿਹੜਾ, ਖਾਸ ਕਰਕੇ ਸਾਡਾ ਇੰਟਲੈਕਚੁਅਲ ਵਿੰਗ ਜਿਹੜਾ ਹੈਗਾ, ਜਿੰਨੀ ਇਨਫੋਰਮੇਸ਼ਨ ਜਾਂ ਹਥਿਆਰ ਹੀ ਪੰਜਾਬ ਦੇ ਵਿੱਚ ਇੰਨੀ ਸਪਲਾਈ ਹੋ ਗਈ ਆ ਵੀ ਉਹ ਪੁਲਿਸ ਕੋਲੋਂ ਕੰਟਰੋਲ ਨਹੀਂ ਹੋ ਰਿਹਾ।
अच्छा अगर सर बात की
ਸਰਕਾਰ ਨੇ ਆਪਣਾ ਦਾਅਵਾ, ਆਪਣਾ ਜਿਹੜੇ ਕਿ ਵਾਅਦਾ ਪੂਰਾ ਕੀਤਾ ਹੈਗਾ, ਇੱਕੀ ਸੌ ਰੁਪਏ ਮਹਿਲਾਵਾਂ ਦੇ ਖਾਤੇ 'ਚ ਪਾਏ ਅੱਜ, ਤਾਂ ਕੀ ਲੱਗਦਾ ਪੰਜਾਬ ਸਰਕਾਰ ਤੋਂ ਕਿੰਨੇ ਕੁ ਕਦੋਂ ਦੇ ਉਮੀਦ ਹੈ?
ਯਾਰ ਕਿਹਦਾ ਬੰਦ ਕਰ ਦੂੰ?
ਮੈਨੂੰ ਲੱਗਦਾ ਨਹੀਂ ਹੈ ਯਾਰ, ਪੰਜਾਬ ਸਰਕਾਰ ਤਾਂ ਮੈਨੂੰ ਲੱਗਦਾ ਇਹਨਾਂ ਕੋਲ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂਗੇ। ਮੈਨੂੰ ਨਹੀਂ ਲੱਗਦਾ ਕਿ ਇਹ, ਕਿਉਂਕਿ ਹੁਣ ਕਦੀ ਕਦੀ ਪੀ ਏ ਯੂ ਦੀ ਜ਼ਮੀਨ ਵੇਚਣ ਨੂੰ ਫਿਰਦੇ ਆ, ਕਦੀ ਹੋਰ ਕਿਸੇ ਅੱਜ ਜਿਹੜੀਆਂ ਆਪਣੀਆਂ ਆ ਗਲਾਡਾ ਆ, ਗਮਾਡਾ ਆ, ਜਲਾਡਾ ਆ, ਇਹ ਸਾਰੀਆਂ ਦੀ ਜ਼ਮੀਨ ਇਕੱਠੀ ਕਰਕੇ ਆਇਡੈਂਟੀਫਾਈ ਕਰਕੇ ਵੇਚਣ ਨੂੰ ਫਿਰਦੇ ਆ। ਇਹਨਾਂ ਦਾ ਤਾਂ ਇੰਨਾ ਕੁ ਕੰਮ ਹੈ।
अच्छा, एक कोठी का भी रोला पड़ा है चंडीगढ़ में, कह रहे हैं कि पहले वो गेस्ट हाउस पहले रा- उसके राघव चड्ढा के पास थी, फिर गेस्ट हाउस बनाया गया, अब अरविंद केजरीवाल को दी जा रही है, कहीं ना कहीं दूसरा शीश महल बन रहा है।
ਸ਼ੀਸ਼ ਮਹਿਲ ਕਹਿੰਦੇ ਬਣਾਇਆ ਜਾ ਰਿਹਾ।
देखो, उनकी ही जो राज्यसभा मेंबर है स्वाति मालीवाल, उन्होंने कल दो ट्वीट करके ये कहा है कि ये दूसरा शीश महल जो है वो चंडीगढ़ में बनाया जा रहा है। मेरा ख्याल ये तो भगवंत मान को, क्योंकि भगवंत मान जी कह रहे हैं कि मेरे जो सीएम कोटे की कोठियाँ हैं, लेकिन मेरा ख्याल है कि वो जो मैं कह रहा था ना कि छोटी सी एक पतली सी लाइन होती है, उसको लाइन को क्रॉस नहीं करना चाहिए। डेमोक्रेसी यही हमें सिखाती है। अच्छा जो एडमिन है वो यही देखता है कि हाँ भी इनको कहीं ना कहीं फैसिलिटेट कर लो, आपके नेशनल कन्वीनर है, पर ऐसा ना करो कि आप इतने बड़े उसमें फंस जाओ। जैसे छियालीस करोड़ इन्होंने वहाँ लगाया था, तो शायद यहाँ भी वही काम जो है होने जा रहा है।
अच्छा प्रगट जी, अ, बीते दो दिन पहले पीएम ने कांग्रेस को याद दिलाया था चन्नी का बयान, जब उन्होंने कहा था कि वह यूपी बिहार वालों को पंजाब में घुसने नहीं देंगे। बिहार इलेक्शन में इसका कितना इफेक्ट पड़ेगा चन्नी के बयान को लेकर? और उन्होंने प्रियंका, क्योंकि गांधी परिवार पे भी निशाना साधा है।
कोई कोई ऐसा इफेक्ट नहीं पड़ेगा। अच्छा होता प्राइम मिनिस्टर जुमले छोड़ने की वजह ये इतनी नौकरियां क्रिएट कर देते कि उनको यहाँ माइग्रेट ना करना पड़ता और पंजाबियों को कहीं और जगह माइग्रेट ना करना पड़ता। लेकिन सिर्फ जुमले छोड़ते हैं और कोई काम नहीं करते। तो मेरा ख्याल है कि चाहे देश में खास करके एम्प्लॉयमेंट की बात कर लें, चाहे फाइनेंसेस की बात कर लें, चाहे लॉ एंड ऑर्डर की बात कर लें, क्योंकि सिर्फ इस देश में जुमलाबाजी, और वैसे एक मैं बात आपको कहना चाहता हूं, इनकी जुमलेबाजी ने पूरे दुनिया को हिला के रख दिया, क्योंकि इन्होंने पोलराइजेशन की, पोलराइजेशन का बिगल बजाया, उसके बाद ट्रंप जी आ गए, उसके बाद मेरा ख्याल है कि सारे देश ये कहने लग गए कि हाँ भी हमारा देश छोड़ो और अपने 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 देश में जाओ। माइग्रेशन जो है हमेशा होती रही है, होती रहेगी, लेकिन ऐसी बातें ऐसी इलेक्शन में बोलना मेरा ख्याल है कि प्राइम मिनिस्टर जैसे अहदे को ये शोभा नहीं देता।
ਤੁਹਾਨੂੰ ਇਹ ਲੱਗਦਾ ਵੀ ਜਿਹੜੀ ਉਹਨਾਂ ਦੇ ਕਮੈਂਟਸ ਨੇ, ਕਿਉਂਕਿ ਬਿਹਾਰ ਬਿਹਾਰੀ ਵੀ ਕਾਫੀ ਆਪਣੇ ਆਪ 'ਚ ਖੈਰ ਵੱਡਾ ਸਟੇਟ ਆ ਤੇ ਉਹ ਜਗ੍ਹਾ ਹੈਗਾ, ਉਹਦੇ ਨਾਲ ਜਿਹੜੇ ਪੰਜਾਬੀ ਹੈ, ਪੰਜਾਬ ਖਾਸ ਕਰਕੇ ਸਿੱਖ ਆ, ਵੀ ਉਹਨਾਂ ਦੀ ਫਰਦਰ ਫਿਊਚਰ 'ਚ ਉਹਨਾਂ ਨੂੰ ਵੀ ਕੋਈ ਨਾ ਕੋਈ ਫੇਸ ਕਰਨੀ ਪੈ ਸਕਦੀ?
ਦੇਖੋ ਦੇਖੋ ਮੈਨੂੰ ਲੱਗਦਾ ਕਿ ਇਹਨਾਂ ਦੀ ਹਰ ਐਂਗਲ ਜਿਹੜਾ ਆ, ਉਹ ਉੱਥੇ ਜਾ ਕੇ ਰੁਕ ਜਾਂਦਾ ਜਿੱਥੇ ਪੋਲਰਾਈਜੇਸ਼ਨ ਹਰ ਚੀਜ਼ ਨੂੰ ਕਰਨਾ ਚਾਹੁੰਦੇ ਆ। ਇਹ ਪੰਜਾਬ ਇੱਕ ਇਹੋ ਜਿਹੀ ਸਟੇਟ ਹੈਗੀ ਆ ਜਿੱਥੇ ਪੋਲਰਾਈਜੇਸ਼ਨ ਹੁੰਦੀ ਨਹੀਂ ਆ। ਮੈਨੂੰ ਲੱਗਦਾ ਸਾਡਾ ਜਿਹੜਾ ਭਾਈਚਾਰਾ ਆ, ਸਾਡੀ ਫਿਲਾਸਫੀ ਇਹੋ ਜਿਹੀ ਹੈਗੀ ਆ, ਔਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇਸ ਦੇਸ਼ ਦਾ ਜਿਹੜਾ ਗੁਲਦਸਤਾ ਆ, ਜਿਹੜਾ ਇਸ ਦੇਸ਼ ਦਾ ਕਨਸਟੀਟਿਊਸ਼ਨ ਹੈ, ਉਹ ਸਾਰੇ ਧਰਮਾਂ ਨੂੰ, ਜਾਤਾਂ ਨੂੰ, ਅਲੱਗ-ਅਲੱਗ ਕਿੱਤਿਆਂ ਨੂੰ, ਅਲੱਗ-ਅਲੱਗ ਖਿੱਤਿਆਂ ਨੂੰ ਮੇਰਾ ਖਿਆਲ ਹੈ ਕਿ ਬਰਾਬਰ ਦੇ ਅਧਿਕਾਰ ਦਿੰਦਾ।
ਹੂੰ
ਔਰ ਔਰ ਗੁਰੂ ਨਾਨਕ, ਅੱਜ ਗੁਰੂ ਨਾਨਕ ਦੇਵ ਜੀ ਦਾ ਖਾਸ ਕਰਕੇ ਜਦੋਂ ਅਸੀਂ ਪੰਜ ਪੰਜ ਸੌ ਛਪੰਜਵਾਂ ਜਿਹੜਾ ਉਹਨਾਂ ਦਾ ਪ੍ਰਕਾਸ਼
ਪ੍ਰਕਾਸ਼।
ਪ੍ਰਕਾਸ਼ ਪੁਰਬ
ਪੁਰਬ ਮਨਾ ਰਹੇ ਹਾਂ, ਉਹਦੇ ਵਿੱਚ ਤਾਂ ਖਾਸ ਕਰਕੇ ਮੈਨੂੰ ਲੱਗਦਾ ਇਸ ਫਿਲਾਸਫੀ ਦੀ ਬਹੁਤ ਵੱਡੀ ਜ਼ਰੂਰਤ ਹੈ ਕਿ ਅਸੀਂ ਪਹਿਲਾਂ ਇਨਸਾਨੀਅਤ ਦੀ ਗੱਲ ਕਰੀਏ, ਉਹਦੇ ਤੋਂ ਬਾਅਦ ਕਿਸੇ ਜਾਤ ਜਾਂ ਕਿਸੇ ਧਰਮ ਦੀ ਜਾਂ ਕਿਸੇ ਖਿੱਤੇ ਦੀ ਗੱਲ ਕਰੀਏ।
ਲੇਕਿਨ ਚਰਨਜੀਤ ਸਿੰਘ ਚੰਨੀ ਨੇ ਇਸ 'ਤੇ ਕੋਈ ਰਿਐਕਟ ਨਹੀਂ ਕੀਤਾ, ਉਹ ਨਜ਼ਰ ਵੀ ਨਹੀਂ ਆ ਰਹੇ ਹੈ।
ਉਹ ਤਾਂ ਦੇਖੋ ਤੁਹਾਡੇ ਨਾਲ ਚੰਗਾ ਸਹਿਚ ਆ ਰਿਹਾ, ਤੁਸੀਂ ਕਿਤੇ
ਸਰ, ਤੁਹਾ ਤੁਸੀਂ ਤਾਂ ਇਲੈਕਸ਼ਨ ਲੜਾਏ ਆ, ਤੁਸੀਂ ਤਾਂ ਜਿਤਵਾਇਆ ਆ, ਤੁਹਾਡੇ ਸਾਡੇ ਤੋਂ ਜ਼ਿਆਦਾ ਤੁਹਾਡੇ
ਨਹੀਂ, ਮੇਰਾ ਤਾਂ ਮੇਰਾ ਤਾਂ ਜੋ ਫਰਜ਼ ਬਣਦਾ ਸੀਗਾ ਮੈਂ ਉਹ ਕੀਤਾ, ਪਾਰਟੀ ਲਈ ਕੀਤਾ। ਸੋ ਮੈਨੂੰ ਲੱਗਦਾ ਤੁਹਾਡੇ ਨਾਲ ਚੰਗਾ
ਪਰ ਉਹ ਫਿਰ ਗਾਇਬ ਹੋ ਜਾਂਦੇ, ਮਤਲਬ ਦੋ ਕੁ ਦਿਨ ਨਜ਼ਰ ਆਉਂਦੇ, ਮਹੀਨਾ ਤਾਂ ਲੱਭਦੇ ਹੀ ਨਹੀਂ।
ਤਾਂ ਹੁਣ ਤੁਸੀਂ ਲੱਭ ਸਕਦੇ ਯਾਰ, ਮੈਂ ਤਾਂ ਨਹੀਂ ਲੱਭ ਸਕਦਾ।
ਇੱਕ ਹੋਰ ਇਸ਼ੂ ਹੈ ਭਾਰਗੋ ਕੈਂਪ ਦੇ ਲੋਕਾਂ ਦੇ ਵਿੱਚ, ਅ, ਦੋ ਤਿੰਨ ਦਿਨ ਤੋਂ ਪੂਰੀ ਮੀਡੀਆ ਮਿਲਦੀ ਜੁਲਦੀ ਪਈ ਹੈ। ਉਹਨਾਂ ਦਾ ਕਹਿਣਾ ਕਿ ਪੁਲਿਸ ਨੂੰ ਪਤਾ ਸੀ ਵੀ ਇਹ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਇਹ ਪਹਿਲੇ ਉੱਥੇ ਹਫਤਾ ਵਸੂਲੀ ਵੀ ਕਰਦੇ ਸੀ, ਪੁਲਿਸ ਨੂੰ ਵੀ ਪਤਾ ਸੀ, ਪਰ ਫਿਰ ਵੀ ਕਾਰਵਾਈ ਨਹੀਂ ਕੋਈ ਹੋਈ। ਫਿਰ ਇੱਕ ਵੱਡੀ ਵਾਰਦਾਤ ਕੀਤੀ ਗਈ, ਫਿਰ ਉਸ ਤੋਂ ਬਾਅਦ ਪੁਲਿਸ ਜਾਗੀ।
ਦੇਖੋ, ਪੁਲਿਸ ਦੀ ਓਵਰਆਲ ਕਾਰਗੁਜ਼ਾਰੀ ਬਹੁਤ ਮਾੜੀ ਆ। ਪੁਲਿਸ ਦੇ ਵਿੱਚ ਕ੍ਰਿਮੀਨਲ ਲੋਕ ਵੀ ਮਿਲ ਗਏ ਹੈਗੇ ਆ। ਮੈਂ ਤਾਂ ਇਨਫੈਕਟ ਅੱਜ ਕੱਲ੍ਹ ਤਰਨ ਤਾਰਨ ਦੀ ਇਲੈਕਸ਼ਨ ਦੇਖਦਾ ਹੈਗਾ, ਜਿੰਨੀ ਪੁਲਿਸ ਉੱਥੇ ਕਰਪਟ ਹੋ ਗਈ ਔਰ ਜਿੰਨਾ ਪਿਛਲੇ ਚਾਰ ਦਹਾਕਿਆਂ ਦੇ ਵਿੱਚ ਮੈਨੂੰ ਲੱਗਦਾ ਉੱਥੇ ਦੇ ਲੋਕਾਂ ਨੂੰ ਕੁੱਟਿਆ ਔਰ ਲੁੱਟਿਆ, ਜਿਹਦਾ ਸੌ ਏਕੜ ਸੀ ਮੈਨੂੰ ਲੱਗਦਾ ਉਹ ਅੱਜ ਦਸਾਂ ਏਕੜਾਂ ਤੇ ਆ ਗਿਆ। ਕੁਛ ਉਹਦੇ ਵਿੱਚ ਪੋਲੀਟੀਸ਼ੀਅਨ ਲੁੱਟ ਕੇ ਲੈ ਗਏ ਤੇ ਕੁਛ ਉਹਦੇ ਵਿੱਚ ਪੁਲਿਸ ਲੁੱਟ ਕੇ ਲੈ ਗਈ। ਨਹੀਂ ਤਾਂ ਦੁਨੀਆ ਦੇ ਉੱਤੇ ਤਰੱਕੀ ਹੋਈ ਆ ਹਮੇਸ਼ਾ। ਔਰ ਭਾਰਗੋ ਕੈਂਪ ਜਿਹਾ ਏਰੀਆ ਤਾਂ ਮੈਨੂੰ ਲੱਗਦਾ ਕਦੀ ਕਦੀ ਐਂ ਹੁੰਦਾ ਵੀ ਜਿੱਦਾਂ ਜਲੰਧਰ ਦਾ ਕੋਈ ਅਲੱਗ ਹਿੱਸਾ ਹੋਵੇ। ਕ੍ਰਾਈਮ ਜਿਹੜਾ ਆ, ਚਾਹੇ ਉਹ ਦੜੇ ਸੱਟੇ ਦੀ ਗੱਲ ਕਰ ਲਓ, ਚਾਹੇ ਮੈਨੂੰ ਲੱਗਦਾ ਕਿਹੋ ਜਿਹਾ ਕ੍ਰਾਈਮ ਜਿਹੜਾ ਆ, ਉੱਥੇ ਹਰ ਤਰ੍ਹਾਂ ਦਾ ਜਿਹੜਾ ਪਣਪਦਾ ਹੈਗਾ ਔਰ ਪੁਲਿਸ ਨੂੰ ਜਾਗ ਕੇ ਇਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ।
ਜਿਹੜਾ ਕਿਹਾ ਗਿਆ ਧਰਨੇ ਵੱਲੋਂ, ਉਹ ਲਗਾਇਆ ਜਾਵੇਗਾ ਫਿਰ?
ਅਸੀਂ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਡੈਫੀਨੇਟਲੀ ਜੇ ਔਰ ਲੋਕਾਂ ਦੀ ਮਿਨੀਮਮ ਖੱਜਲ ਖੁਆਰੀ ਹੋਵੇ, ਕਿਉਂਕਿ ਮੈਂ ਇਸ ਗੱਲ ਨਾਲ ਸਹਿਮਤ ਹੈਗਾ ਵੀ ਤਾਂ ਕਿ ਕਿਉਂਕਿ ਲੋਕਾਂ ਨੂੰ ਅਸੁਵਿਧਾ ਵੀ ਨਾ ਹੋਵੇ, ਲੇਕਿਨ ਜਿਹੜਾ ਮੈਸੇਜ ਆ ਉਹ ਵੀ ਦਿੱਤਾ ਜਾ ਸਕੇ, ਤਾਂ ਕਿ ਥੋੜ੍ਹੀ ਬਹੁਤੀ ਸਰਕਾਰ ਜਿਹੜੀ ਆ ਉਹ ਜਾਗੇ ਔਰ ਜਾਗ ਕੇ ਲੋਕਾਂ ਦੀ ਮਾਲ ਜਾਨ ਦੀ ਜਿਹੜੀ ਰਾਖੀ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਵੇ।
ਅੱਛਾ, ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਸਟੇਟਮੈਂਟ ਦਿੱਤੀ ਸੀਗੀ ਉੱਨੀ ਸੌ ਚੁਰਾਸੀ ਦੇ ਦੰਗਿਆਂ ਨੂੰ ਲੈ ਕੇ, ਕਹਿੰਦੇ ਕਾਂਗਰਸ ਵੱਲੋਂ ਹਜੇ ਤੱਕ ਕਿਸੇ ਵੱਲੋਂ ਵੀ ਮਾਫੀ ਨਹੀਂ ਮੰਗੀ ਗਈ ਔਰ ਜਿਨ੍ਹਾਂ ਨੇ ਦੰਗੇ ਕਰਾਏ ਉਹਨਾਂ ਨੂੰ ਅਹੁਦੇ ਦੇ ਦਿੱਤੇ ਗਏ।
ਦੇਖੋ, ਮੈਨੂੰ ਲੱਗਦਾ ਹਮੇਸ਼ਾ ਰਾਹੁਲ ਗਾਂਧੀ ਨੇ ਔਰ ਈਵਨ ਕਿ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਜੀ ਨੇ ਇਹ ਲੋਕ ਸਭਾ ਦੇ ਵਿੱਚ ਮਾਫੀ ਵੀ ਮੰਗੀ ਸੀ ਔਰ ਰਾਹੁਲ ਗਾਂਧੀ ਨੇ ਪਿਛਲੇ ਸਮੇਂ ਦੇ ਵਿੱਚ ਤਿੰਨ ਦਿਨ ਇੱਥੇ ਆਣ ਕੇ, ਹਰਮੰਦਰ ਸਾਹਿਬ ਆਣ ਕੇ, ਮੈਨੂੰ ਲੱਗਦਾ ਜਿਹੜੀ ਸੇਵਾ ਕੀਤੀ ਆ ਔਰ ਉਹ ਜਿਹੜੀਆਂ ਭਾਵਨਾਵਾਂ ਹੈਗੀਆਂ, ਮੈਂ ਨਹੀਂ ਕਹਿੰਦਾ ਉਹ ਬਹੁਤ ਮਾੜਾ ਸਮਾਂ ਸੀ, ਮਾੜੀ ਗੱਲ ਹੋਈ ਹੈ, ਲੇਕਿਨ ਐਟ the same time ਹੁਣ ਸਾਨੂੰ ਅੱਗੇ ਵਧਣ ਦੀ ਜ਼ਰੂਰਤ ਹੈ, ਕਿਉਂਕਿ ਜ਼ਖਮ ਮੈਂ ਨਹੀਂ ਕਹਿੰਦਾ ਕਦੀ ਇਹ ਰਿਸਦੇ ਰਹਿੰਦੇ ਹੁੰਦੇ ਆ, ਪੰਜਾਬੀ ਕਦੀ ਇਹ ਛੱਡਦਾ ਨਹੀਂ ਹੈ, ਸਿੱਖ ਕਦੀ ਛੱਡਦਾ ਨਹੀਂ ਹੈ, ਲੇਕਿਨ ਜਦੋਂ ਪੀੜ੍ਹੀਆਂ ਇੱਕ ਦੋ ਤਿੰਨ ਲੰਘ ਜਾਂਦੀਆਂ ਤੇ ਫਿਰ ਮੈਨੂੰ ਲੱਗਦਾ ਹੌਲੀ ਹੌਲੀ ਨਜ਼ਰੀਆ ਵੀ ਜਿਹੜਾ ਕਿਤੇ ਨਾ ਕਿਤੇ ਰਾਹੁਲ ਗਾਂਧੀ ਦਾ ਐਟਲੀਸਟ ਬਦਲਿਆ ਹੈਗਾ ਔਰ ਮੈਨੂੰ ਲੱਗਦਾ ਸਾਨੂੰ ਅੱਗੇ ਵਧਣ ਦੀ ਜ਼ਰੂਰਤ ਹੈ ਔਰ ਵਿਜ਼ੂਅਲਾਈਜ਼ ਕਰਕੇ ਆਉਣ ਵਾਲਾ ਸਮਾਂ ਸਾਡਾ ਕਿਹੋ ਜਿਹਾ ਹੈਗਾ, ਸਾਨੂੰ ਉਹਦੇ 'ਤੇ ਕੰਮ ਕਰਨ ਦੀ ਜ਼ਰੂਰਤ ਹੈਗੀ ਹੈ।
ਹੂੰ। ਤਰਨਤਾਰਨ ਬਾਈ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਮੋਸਟਲੀ ਉੱਥੇ ਸਿਚੁਏਸ਼ਨ ਤੁਹਾਨੂੰ ਵੀ ਪਤਾ ਉੱਥੇ ਕੀ ਹੈ। ਲੱਗ ਰਿਹਾ ਕਿ ਕਾਂਗਰਸ ਕਿੰਨਵੇਂ ਨੰਬਰ ਤੇ ਆ ਜਾਏਗੀ?
ਦੇਖੋ, ਅੱਜ ਅੱਜ ਕਲੈਰਿਟੀ ਨਹੀਂ ਹੈ, ਰਿਐਲਿਟੀ ਇਹ ਆ, ਲੇਕਿਨ ਇੱਕ ਗੱਲ ਮੈਨੂੰ ਜ਼ਰੂਰ ਉੱਥੇ ਜਾ ਕੇ ਚੁੱਭਦੀ ਆ, ਉਹਨਾਂ ਲੋਕਾਂ ਦੇ ਵੀ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਵੀ ਜਿਹੜੇ ਰਾਈਟਸ ਹੈਗੇ ਆ, ਪਿਛਲੇ ਚਾਰ ਦਹਾਕਿਆਂ ਤੋਂ ਉੱਥੇ ਮੈਕਸੀਮਮ ਮੈਨੂੰ ਲੱਗਦਾ ਚਾਹੇ ਦੇਸ਼ ਦੀਆਂ ਏਜੰਸੀਆਂ ਚਾਹੇ ਸਟੇਟ ਦੀਆਂ ਏਜੰਸੀਆਂ, ਉਹਨਾਂ ਨੇ ਉੱਥੇ ਦੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ।
ਹੂੰ। ਹੂੰ।
ਲੋਕਾਂ ਨੂੰ ਵੀ ਆਪਣਾ ਨਜ਼ਰੀਆ ਬਦਲਣ ਦੀ ਜ਼ਰੂਰਤ ਹੈ।
ਹੂੰ।
ਮੈਂ ਤਾਂ ਉੱਥੇ ਜਾ ਕੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਕਹੂੰਗਾ ਜ਼ਰੂਰ ਕਿ ਜਿਹਦੇ ਸੌ ਏਕੜ ਸੀ ਉਹਦੇ ਅੱਜ ਦਸ ਏਕੜ ਰਹਿ ਗਏ।
ਹੂੰ।
ਉਹਦੇ ਤੇ ਪਰਚੇ ਪੋਲੀਟੀਸ਼ੀਅਨਾਂ ਦੇ ਕਹੇ ਤੇ ਔਰ ਪੁਲਿਸ ਦੇ ਦਬਾਅ ਥੱਲੇ ਮੈਕਸੀਮਮ ਹੋਏ ਆ। ਉਹਨੇ ਫਿਰ ਜਿੱਥੋਂ ਵੀ ਕਿਤੇ ਆਪਣੀ ਵੇਚ ਕੇ, ਨਹੀਂ ਤਾਂ ਯਾਰ ਸੌ ਏਕੜ ਵਾਲਾ ਹੌਲੀ ਹੌਲੀ ਦੋ ਸੌ ਬਣਾ ਲੈਂਦਾ।
ਹੂੰ।
ਅੱਜ ਉੱਥੇ ਯੰਗ ਜਨਰੇਸ਼ਨ ਜਿਹੜੀ ਆ, ਹੁਣ ਵਾ ਇੱਕ ਨਵਾਂ ਪੂਰ ਆਇਆ ਹੈਗਾ, ਲੇਕਿਨ ਪਿਛਲੇ ਪੂਰ ਦੇ ਵਿੱਚੋਂ ਜਾਂ ਤਾਂ ਉਹ ਕਿਤੇ ਮਾਈਗ੍ਰੇਟ ਕਰ ਗਏ ਤੇ ਜਾਂ ਕਿਤੇ ਨਾ ਕਿਤੇ ਉਹ ਮਾਰੇ ਗਏ ਔਰ ਕੁੱਟੇ ਗਏ। ਸੋ ਸਾਨੂੰ ਸਾਨੂੰ ਉਹਨਾਂ ਨੂੰ ਆਪਣਾ ਹਿੱਸਾ ਮੰਨਦੇ ਹੋਏ ਸਾਨੂੰ ਮੈਨੂੰ ਲੱਗਦਾ ਸਾਰੀਆਂ ਸਰਕਾਰਾਂ ਨੂੰ ਉਹਦੇ ਤੇ ਨਜ਼ਰਸਾਨੀ ਕਰਨੀ ਚਾਹੀਦੀ ਆ ਔਰ ਉਹਨਾਂ ਨੂੰ ਬੇਸਿਕਲੀ ਐਜੂਕੇਟ। ਦੇਖੋ, ਉਹ ਜਿਹੜਾ ਬਾਰਡਰ ਏਰੀਆ ਹੈਗਾ, ਉੱਥੇ ਕਈਆਂ ਸਕੂਲਾਂ ਦੇ ਵਿੱਚ ਇੱਕ ਇੱਕ ਸਿਰਫ ਇੱਕ ਇੱਕ ਟੀਚਰ ਹੈ, ਕੋਈ ਖੇਡ ਗਰਾਊਂਡਾਂ ਨਹੀਂ ਹੈ, ਕੋਈ ਅਪਰਚੁਨਿਟੀ ਨਹੀਂ ਹੈ। ਪਿਛਲੇ ਵਾਰੀ ਅਸੀਂ ਉੱਥੇ ਲਾਅ ਕਾਲਜ ਜਿਹੜਾ, ਲਾਅ ਯੂਨੀਵਰਸਿਟੀ ਜਿਹੜੀ ਆ ਉਹ ਬਣਾਈ ਸੀਗੀ, ਲੇਕਿਨ ਐਟ the same time S ਸਰਕਾਰ ਨੇ ਉੱਥੇ ਦੀਆਂ ਇੱਟਾਂ ਵੀ ਚੱਕ ਲਈਆਂ ਉਸ ਲਾਅ ਯੂਨੀਵਰਸਿਟੀ ਦੀਆਂ।
ਸਭ ਤੋਂ ਜ਼ਿਆਦਾ ਡਰੱਗਸ ਵੀ ਉੱਥੇ ਫੜੇ ਜਾਂਦੇ।